ਸਜ਼ਾਵਾਂ ਕੱਟ ਕੇ ਆਪਣੀਆਂ ਜ਼ਮਾਨਤਾਂ ਪਰੋਲਾਂ ਲੈ ਲੂ ਕੇ, ਠੀਕ ਹੈ ਨਾ, ਉਸੇ ਕੇਸ ਦੇ ਵਿੱਚ ਇਕੱਠੇ ਨਿਬੜ ਗਏ ਹੁੰਦੇ ਤਾਂ ਜੇ ਨਿਰਦੋਸ਼ ਹੁੰਦੇ ਤਾਂ ਤਾਂ ਬਾਹਰ ਆ ਗਏ ਹੁੰਦੇ, ਜੇ ਦੋਸ਼ੀ ਹੁੰਦੇ ਤਾਂ ਫੇਰ ਵੀ ਬਾਹਰ ਹੀ ਆ ਜਾਂਦੇ।
ਬਾਹਰ ਆ ਗਏ ਹੁੰਦੇ, ਖਤਮ। Yes, ਫੇਰ ਹੀ ਬਾਹਰ ਆ ਗਏ, ਬਾਕੀ ਵੀ ਤਾਂ ਬਾਹਰ ਆਈ ਹੈ ਬੇਲ ਲੈ ਕੇ। ਐਨੀਵੇ, ਮੈਂ ਮੈਂ ਫੇਰ ਇਹ ਗੱਲ ਕਰ
ਤੇ ਅੱਜ ਅੱਜ ਫਿਰ ਇਹ ਵੀ ਕਹਿ ਸਕਦੇ ਵੀ ਨਿਰੰਜਨ ਸਿੰਘ ਕਰਪਟ ਅਫਸਰ ਹੈ।
ਨਹੀਂ, ਤੁਸੀਂ ਮੈਂ ਦੇਖੋ ਇਹ ਕੋਈ ਨਹੀਂ, ਮੈਂ ਕਹਿੰਦਾ ਮੈਂ ਕਹਿੰਦਾ ਕਿ ਤਾਨਾਸ਼ਾਹੀ ਰਜੀਮ ਨਹੀਂ ਹੈਗਾ, ਇਹ ਡੈਮੋਕ੍ਰੈਟਿਕ ਰਜੀਮ ਹੈ।
ਇਹ ਇਹ ਵੀ ਇਹ ਵੀ ਕਹਿ ਸਕਦੇ ਸੀ ਨਾ, ਇਹ ਬਿਕਰਮ ਮਜੀਠੀਆ ਅੱਜ ਠੋਕ ਕੇ ਕਹਿੰਦੇ ਫਿਰ।
ਤੁਹਾਨੂੰ ਜਿਹੜਾ ਬੰਦਾ ਚੰਗਾ ਨਹੀਂ ਲੱਗਦਾ, ਕਹਿ ਦਿਓ ਗੰਦਾ ਬੰਦਾ, ਤੁਹਾਨੂੰ ਭ੍ਰਸ਼ਟ ਲੱਗਦਾ, ਉਹ ਕਹਿੰਦੇ ਭ੍ਰਸ਼ਟ ਬੰਦਾ। ਹੁਣ ਕਿੰਨੇ ਪੋਲੀਟੀਕਲ ਲੀਡਰ ਐਸੇ ਹੈ, ਕਿੰਨੇ ਚੀਫ ਮਿਨਿਸਟਰ, ਕਿੰਨੇ ਮਿਨਿਸਟਰ, ਕਿੰਨੇ ਪ੍ਰਾਈਮ ਮਿਨਿਸਟਰ ਆ ਗਏ, ਸਾਰਿਆਂ ਨੂੰ ਭ੍ਰਸ਼ਟ ਕਹਿੰਦੇ ਆ। ਇਹ ਸਾਰੀ ਪਬਲਿਕ ਕਹਿੰਦੀ ਹੈ ਕਿ ਜੀ ਇਹਨਾਂ ਨੂੰ ਭ੍ਰਸ਼ਟਾਚਾਰ ਕਰ ਲਿਆ, ਠੀਕ ਹੈ, ਤੇ ਕੋਈ ਪ੍ਰੋਬਲਮ ਨਹੀਂ ਹੈ ਕਿ ਤੁਹਾਡਾ ਕੋਈ ਦੁਸ਼ਮਣੀ ਥੋੜੀ ਤੁਹਾਡੇ ਨਾਲ। ਉਹ ਠੀਕ ਹੈ ਯਾਰ, ਤੁਸੀਂ ਭ੍ਰਸ਼ਟਾਚਾਰ ਕਿਸੇ ਨੇ ਕਰ ਲਿਆ, ਤੁਸੀਂ ਦੇ ਦਿਓ ਉਹਦੀ ਕੰਪਲੇਂਟ ਦੇ ਦਿਓ, ਤੁਸੀਂ ਐਵੀਡੈਂਸ ਦੇ ਦਿਓ, ਤੁਸੀਂ ਮੇਰਾ ਟਰਾਇਲ ਕਰਾ ਦਿਓ, ਜੇ ਪਸੰਦ ਨਹੀਂ ਹੈਗਾ ਤੁਸੀਂ ਗੋਲੀ ਮਰਵਾ ਦਿਓ, ਜਿੱਦਾਂ ਉਹ ਵੀ ਕਹਿੰਦਾ ਗੋਲੀ ਮਾਰ ਦਿਓ। ਇੱਕ ਹੋਰ ਮੈਂ ਗੱਲ ਕਰਦਾ, ਤੁਸੀਂ ਰੈਫਰੈਂਸ ਗੱਲ ਕੀਤੀ ਸੀਗੀ ਕਿ ਨਿਰੰਜਨ ਸਿੰਘ ਸਿਕਿਉਰਿਟੀ ਲੈ ਕੇ ਘੁੰਮਦਾ,
ਹਾਂ, ਇਹ ਬਿਆਨ ਆਇਆ ਉਹਨਾਂ ਦਾ ਵੀ ਤੁਹਾਨੂੰ ਸਿਕਿਉਰਿਟੀ,
ਇਹ ਬਿਆਨ ਆਇਆ, ਕੌਣ ਦੇ ਰਿਹਾ ਹੈ? ਅਪਰਾਧੀ ਦੇ ਰਿਹਾ। ਉਹ ਅਪਰਾਧੀ ਜਿਹਦੀ ਸਜ਼ਾ ਹੋ ਚੁੱਕੀ ਹੈ, ਕੋਰਟ ਨੇ ਕੀਤੀ ਹੈ। ਉਹ ਕਹਿੰਦਾ ਨਿਰੰਜਨ ਸਿੰਘ ਨੂੰ ਸਿਕਿਉਰਿਟੀ ਦੀ ਲੋੜ ਨਹੀਂ, ਉਹ ਇੰਨੀ ਸਿਕਿਉਰਿਟੀ ਲੈ ਕੇ ਘੁੰਮਦਾ ਕਿਉਂ? ਦੇਖੋ ਜੀ, ਇਹ ਸਿਕਿਉਰਿਟੀ ਹਾਈ ਕੋਰਟ ਦੇ ਆਰਡਰ ਤੇ ਮਿਲੀ। ਸਿਕਿਉਰਿਟੀ ਕਿਸੇ ਨੂੰ ਕਿਉਂ ਮਿਲਦੀ ਹੈ? ਤਾਂ ਕਿ ਉਹ ਆਪਣੀ ਡਿਊਟੀ ਡਿਸਚਾਰਜ ਕਰੇ ਵਿਦਆਊਟ ਫੀਅਰ, ਡਰ ਤੋਂ, ਖਤਰੇ ਤੋਂ ਡਿਸਚਾਰਜ ਡਿਊਟੀ ਕਰੇ। ਉਹ ਡਿਊਟੀ ਮੇਰੀ ਖਤਮ ਹੋ ਗਈ ਜਿਸ ਟਾਈਮ ਮੈਂ ਰਿਟਾਇਰ ਹੋ ਗਿਆ, ਉਹ ਮੇਰੀ ਖਤਮ ਹੋ ਗਈ। ਹੁਣ ਉਸ ਤੋਂ ਬਾਅਦ ਜਿਹੜਾ ਟਰਾਇਲ ਚੱਲ ਰਿਹਾ, ਰਿਟਾਇਰ ਹੋ ਗਿਆ ਉਸ ਤੋਂ ਬਾਅਦ ਵੀ ਟਰਾਇਲ ਦੇ ਵਿੱਚ ਮੈਂ ਅਪੀਅਰ ਹੋ ਰਿਹਾ, ਕੋਰਟ ਜਾ ਰਹੇ,
ਤੁਸੀਂ ਜਾ ਰਹੇ ਹੋ ਕੋਰਟ 'ਚ ਜਾ ਰਹੇ ਹੋ, ਡਿਪੋਜ਼ ਕਰ ਰਹੇ, ਤੁਹਾਨੂੰ ਆਪਣੇ ਮੁਕੱਦਮਿਆਂ ਦੀ ਪੈਰਵੀ ਅਜੇ ਵੀ ਕਰਨੀ ਪੈਂਦੀ ਹੈ ਰਿਟਾਇਰਮੈਂਟ ਦੇ ਬਾਵਜੂਦ।
ਮੈਂ ਜਾ ਰਿਹਾ ਜਦੋਂ ਬੁਲਾਉਂਦੇ, ਹਲੇ ਵੀ ਪੈਂਡਿੰਗ ਹੈ ਮੈਟਰ, ਪੰਤਾਲੀ ਬੰਦਿਆਂ ਦੇ ਖਿਲਾਫ, ਕੰਪਨੀਆਂ ਦੇ ਖਿਲਾਫ ਪੈਂਡਿੰਗ ਹੈ ਹਲੇ ਵੀ, ਹਲੇ ਵੀ ਮੈਨੂੰ ਜਾਣਾ ਪੈਂਦਾ। ਜੇ ਕਿਸੇ ਅਪਰਾਧੀ ਨੂੰ ਇਹ ਲੱਗਦਾ ਕਿ ਇਹਦੀ ਸਿਕਿਉਰਿਟੀ ਵਿਡਰਾ ਹੋਣੀ ਚਾਹੀਦੀ ਹੈ ਤੇ ਮੈਂ ਹੱਥ ਨਹੀਂ ਜੋੜ ਰਿਹਾ, ਤੁਸੀਂ ਵਿਡਰਾ ਕਰ ਲਓ। ਮੈਂ ਉਹ ਸਰਕਾਰ ਨੂੰ ਵੀ ਕਹਿਣਾ ਜਿਹੜੀ ਅਪਰਾਧੀਆਂ ਨੂੰ ਛੱਡਿਆ ਹੋਇਆ ਉਸ ਸਰਕਾਰ ਨੇ,
ਭਗਵੰਤ ਮਾਨ ਸਰਕਾਰ, ਪੰਜਾਬ ਸਰਕਾਰ ਦੀ ਗੱਲ,
ਪੰਜਾਬ ਸਰਕਾਰ ਨੇ ਇਹਨਾਂ ਅਪਰਾਧੀਆਂ ਨੂੰ ਪ੍ਰੋਟੈਕਸ਼ਨ ਦਿੱਤਾ ਹੋਇਆ। ਆਮ ਆਦਮੀ ਪਾਰਟੀ ਦੇ ਪੇਜ ਦੇ ਉੱਪਰ ਇਹਨਾਂ ਦੇ ਇੰਟਰਵਿਊ ਆਉਂਦੇ ਨੇ, ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਇਹਨਾਂ ਨੂੰ ਪ੍ਰੋਟੈਕਸ਼ਨ ਦੇ ਰਹੀ ਹੈ।
ਬਿੱਟੂ ਔਲਖ ਨੂੰ ਤੇ ਜਗਜੀਤ ਚਹਿਲ ਨੂੰ।
ਜਿੰਨੇ ਮੁਲਜ਼ਮ ਕੋਈ ਉਧਰ ਜਾ ਰਹੇ ਹੈ, ਇਹ ਅਪਰਾਧੀ ਨੇ, ਮੁਲਜ਼ਮ ਨੇ, ਤੁਸੀਂ ਇਹਨਾਂ ਨੂੰ ਗਲੋਰੀਫਾਈ ਕਰਦੇ ਹੋ। ਤੁਸੀਂ ਇਹਨਾਂ ਦਾ ਐਵੀਡੈਂਸ ਲੈ ਕੇ ਤੁਸੀਂ ਜਿਹਨਾਂ ਅਫਸਰਾਂ ਨੇ ਕੰਮ ਕੀਤਾ, ਕਨਵਿਕਸ਼ਨਾਂ ਕਰਾਈਆਂ, ਤੁਸੀਂ ਉਹਨਾਂ ਦੇ ਖਿਲਾਫ ਯੂਜ਼ ਕਰ ਰਹੇ ਇਹਨਾਂ ਨੂੰ। ਕੋਈ ਪ੍ਰੋਬਲਮ ਨਹੀਂ ਹੈ, ਉਹਨਾਂ ਦੇ ਕਹਿਣ ਦੇ ਉੱਪਰ ਤੁਸੀਂ ਸਿਕਿਉਰਿਟੀ ਵਿਡਰਾ ਕਰੋ।
ਸਿਕਿਉਰਿਟੀ ਵਿਡਰਾ ਕਰੋ। ਬੰਦਿਆਂ ਨੂੰ ਜਿ- ਜਿੰਦਾ ਰੱਖਣਾ ਜਾਂ ਮਾਰਨਾ ਪਰਮਾਤਮਾ ਦੇ ਹੱਥ ਹੈ। ਇਹ ਕਿਸੇ ਨਾ ਆਮ ਆਦਮੀ ਦੇ ਪਾਰਟੀ ਦੇ, ਨਾ ਕਾਂਗਰਸ ਦੇ ਪਾਰਟੀ ਦੇ ਤੇ ਨਾ ਅ, ਅਕਾਲੀ ਦਲ ਦੇ ਹੱਥ ਹੈ। ਜੇ ਮਰਨਾ ਹੈ ਤੇ ਸਿਕਿਉਰਿਟੀ ਵਿੱਚ ਹੀ ਮਰ ਸਕਦਾ ਬੰਦਾ। ਜੇ ਪਰਮਾਤਮਾ ਰੱਖੇਗਾ ਤਾਂ ਵਿਦਆਊਟ ਸਿਕਿਉਰਿਟੀ ਵੀ ਰੱਖਾਂ। ਜੇ ਇਹਨਾਂ ਨੂੰ ਐਸੀ ਪ੍ਰੋਬਲਮ ਹੈ, ਸਿਕਿਉਰਿਟੀ ਵਿਡਰਾ ਕਰ ਸਕਦੇ ਹੈ। I am saying this, number ਇੱਕ। ਨੰਬਰ ਦੋ,
ਨਹੀਂ, ਚਲੋ, ਇਹਨਾਂ ਦੀ ਇਹਨਾਂ ਦੀ ਗੱਲ ਦਾ ਕੀ ਵੈਲਿਊ?
ਨਹੀਂ ਨਹੀਂ ਵੈਲਿਊ ਹੈ, Because ਇਹ ਵੈਲਿਊ ਹੈ।
ਸਿਕਿਉਰਿਟੀ ਦੇਣੀ ਨਹੀਂ ਦੇਣੀ ਨਹੀਂ। ਨਹੀਂ ਜੀ ਨਹੀਂ, ਇਹਨਾਂ ਦੀ ਕੋਈ ਉਸ ਲੈਵਲ ਦੀ ਇਸ ਇਸ ਆਰਗੂਮੈਂਟ ਨੂੰ ਨਹੀਂ ਲਿਆ ਜਾ ਸਕਦਾ ਨਾ।
ਨਹੀਂ, ਤੁਸੀਂ ਨਹੀਂ ਲਿਆ ਜਾ ਸਕਦਾ ਹੈ।
Bittu Aulakh is the last person on the earth ਜਿਹੜਾ ਕਿ ਇਹ ਸਲਾਹ ਦੇਗਾ ਵੀ ਨਿਰੰਜਨ ਸਿੰਘ ਨੂੰ ਸਿਕਿਉਰਿਟੀ ਕਿਉਂ ਤੇ ਕਿਸਨੇ ਦਿੱਤੀ ਹੋਈ ਹੈ।
ਨਹੀਂ, ਤੁਸੀਂ ਨਹੀਂ, ਪਰ ਉਹ ਆਮ ਆਦਮੀ ਪਾਰਟੀ ਦੇ ਵਾਲ ਦੇ ਉੱਪਰ ਹੈ, ਆਮ ਆਦਮੀ ਪਾਰਟੀ ਦੇ ਪੇਜ ਦੇ ਉੱਪਰ ਉਹ ਦਿਖਾ ਰਹੇ ਹੈ ਉਹੀ ਕਿ ਸਿਕਿਉਰਿਟੀ ਵਿਡਰਾ ਕਰੋ, ਉਹਦੇ ਵਿੱਚ ਹੈ ਉਹ। ਇਹ ਤਾਂ ਮਤਲਬ ਆਮ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ ਉਹਦੇ ਵਿੱਚ ਸ਼ਾਮਿਲ।
ਨਹੀਂ, ਫਿਰ ਤੁਸੀਂ ਕੀ ਕਹਿਣਾ ਚਾਹ ਰਹੇ ਹੋ ਕਿ ਤੁਹਾਨੂੰ ਬੁਲਾ ਰਹੇ ਨੇ, ਚਟੋਪਾਧਿਆਇ ਸਾਹਿਬ ਨੂੰ ਬੁਲਾ ਰਹੇ ਨੇ, ਇਹ ਸਾਰਿਆਂ ਨੂੰ ਬੁਲਾ ਰਹੇ ਨੇ।
ਨਹੀਂ, ਆਪਾਂ ਇੱਕ
ਮੈਂ ਤਾਂ ਮੈਂ ਤਾਂ ਕਹਿੰਦਾ ਵੀ ਇਹ ਤਾਂ ਉਹਨਾਂ ਨੇ ਬੇਸਿਕਲੀ ਇੱਕ ਮੀਡੀਆ ਆਪ ਬਣਾਤੀ, ਮੀਡੀਆ ਸਰਕਸ ਬਣਾਤੀ, ਮੀਡੀਆ ਟ੍ਰਾਇਲ ਬਣਾਇਆ ਗਿਆ। ਬੇਸਿਕਲੀ ਬਿਕਰਮ ਸਿੰਘ ਮਜੀਠੀਆ ਦਾ ਮੀਡੀਆ ਟ੍ਰਾਇਲ ਬਣਾਇਆ ਇਹ ਸਰਕਾਰ ਨੇ, ਜੋ ਕਿ ਡਰੱਗ ਵਾਲੇ ਕੇਸ ਨੂੰ ਲੈ ਕੇ ਅਜੇ ਵੀ ਸਿੰਸੀਅਰ ਨਹੀਂ ਹੈ।
ਦੇਖੋ, ਮੀਡੀਆ ਟ੍ਰਾਇਲ ਦੀ ਕੋਈ ਲੋੜ ਨਹੀਂ। ਮੈਂ ਕਹਿੰਦਾ ਕਿਸੇ ਕੇਸ ਦੇ ਵਿੱਚ ਵੀ ਮੀਡੀਆ ਟ੍ਰਾਇਲ ਦੀ ਕੋਈ ਲੋੜ ਨਹੀਂ, ਕਿਸੇ ਕੇਸ ਦੇ ਵਿੱਚ ਵੀ। ਤੁਸੀਂ ਇਨਵੈਸਟੀਗੇਸ਼ਨ ਕਰੋ, ਜੇ ਕੁਝ ਕਿਸੇ ਦੇ ਖਿਲਾਫ ਆਇਆ, ਚਾਰਜ ਸ਼ੀਟ ਫਾਈਲ ਕਰੋ, ਤੁਹਾਡਾ ਕੰਮ ਖਤਮ ਹੋ ਗਿਆ। ਫਿਰ ਕੋਰਟ ਨੇ ਦੇਖਣਾ, ਉੱਥੇ ਤੁਸੀਂ ਪਰਸੂ ਕਰੋ। ਮੀਡੀਆ ਟ੍ਰਾਇਲ ਦੀ ਲੋੜ ਨਹੀਂ। ਪਰ ਮੈਂ ਇਸ ਮੁ- ਮੁੱਦੇ ਦੇ ਉੱਪਰ ਜਿਹੜਾ ਉਸ ਉਹ ਅਪਰਾਧੀ ਚੱਕਦਾ ਹੈ ਕਿ ਇਹਦੀ ਸਿਕਿਉਰਿਟੀ ਕਿਉਂ ਦਿੱਤੀ ਹੋਈ ਹੈ ਇਹਨੂੰ। ਉਹ ਭਾਈ, ਤੂੰ ਮੁੱਖ ਮੰਤਰੀ ਬਣ ਜਾ, ਤੂੰ ਵਿਡਰਾ ਕਰ ਲੈ, ਤੂੰ ਪ੍ਰੈਜ਼ੈਂਟ ਗਵਰਨਮੈਂਟ ਤੋਂ ਵਿਡਰਾ ਕਰਾ ਲੈ। ਜੇ ਤੂੰ ਨਹੀਂ ਕਰਦੇ ਤਾਂ ਮੈਂ ਕਹਿ ਦਿੰਦਾ, ਮੈਂ ਲੈਟਰ ਲਿਖਦਾ ਰਾਤ ਨੂੰ, ਅੱਜ ਸ਼ਾਮ ਨੂੰ ਘਰ ਜਾ ਕੇ ਲੈਟਰ ਲਿਖੂੰਗਾ, "Withdraw your security. I don't require this security because you are patronise the criminals." ਜਿਨ੍ਹਾਂ ਨੂੰ ਮੈਂ ਸਜ਼ਾ ਕਰ ਕਰਾ ਚੁੱਕਾ, ਉਹ ਤੁਹਾਡੇ ਪ੍ਰੋਟੈਕਸ਼ਨ ਦੇ ਵਿੱਚ ਹੈਗੇ।
ਭਗਵੰਤ ਮਾਨ ਨੂੰ ਚਿੱਠੀ ਲਿਖੋਗੇ ਤੁਸੀਂ, ਸਰਕਾਰ ਨੂੰ ਲਿਖੋਗੇ ਪੰਜਾਬ?
ਬਿਲਕੁਲ ਲਿਖਾਂਗੇ ਚਿੱਠੀ। DGP ਨੂੰ ਤੁਸੀਂ ਉਹਨੂੰ ਚਿੱਠੀ ਲਿਖਾਂਗੇ, ਵਿਡਰਾ it. ਤੁਸੀਂ ਇਹ ਬੰਦੇ ਛੱਡੇ ਸਾਡੇ ਉੱਪਰ, ਇਹ ਬਦਮਾਸ਼ ਅਟੈਕ ਕਰਨ ਵਾਸਤੇ। ਅਸੀਂ ਇੱਥੇ ਜਿਹੜੇ ਅ, ਕੰਮ ਕਰ ਰਹੇ ਆ ਡਰੱਗ ਦਾ, ਉਹਨਾਂ ਦੇ ਖਿਲਾਫ ਲੜ ਰਹੇ ਹਾਂ, ਸਜ਼ਾ ਦਿਲਾ ਰਹੇ ਹਾਂ। ਤੁਸੀਂ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਉਹਨਾਂ ਨੂੰ ਸਾਡੇ ਖਿਲਾਫ ਯੂਜ਼ ਕਰ ਰਹੇ ਹੋ। This will not be tolerated. ਸਾਨੂੰ ਕੋਈ ਲੋੜ ਨਹੀਂ ਸਿਕਿਉਰਿਟੀ ਦੀ, ਤੁਸੀਂ ਰੱਖ ਲਓ, ਤੁਸੀਂ ਉਹਨੂੰ ਦੇ ਦਿਓ, ਉਸ ਅਪਰਾਧੀ ਨੂੰ ਦੇ ਦਿਓ ਸਿਕਿਉਰਿਟੀ ਮੇਰੇ ਕੋਲੋਂ ਲੈ ਕੇ, ਕੋਈ ਪ੍ਰੋਬਲਮ ਨਹੀਂ। I will write down a letter, we don't require this security. ਕਾਨੂੰਨ ਦੇ ਨਾਲ ਰਾਜ ਚੱਲੇਗਾ, ਕਾਨੂੰਨ ਤਾਂ ਮੰਨਣਾ ਪਏਗਾ। ਤੁਸੀਂ ਨਹੀਂ ਚਾਹੀਦੀ, ਜੇ ਤੁਸੀਂ ਨਹੀਂ ਦੇਣੀ, there is no problem. Present D G P ਨੂੰ ਮੈਂ ਤਿੰਨ ਵਾਰ ਲ- ਅਹ ਕੋਸ਼ਿਸ਼ ਕੀਤੀ ਮਿਲਣ ਦੀ, ਤਿੰਨ ਵਾਰ ਉਹਨਾਂ ਨੂੰ ਫੋਨ ਕੀਤਾ, he doesn't have any time.
ਅੱਛਾ, ਪੰਜਾਬ ਦੇ DGP ਤੁਹਾਨੂੰ ਮਿਲੇ, ਕਿਸ ਬਾਰੇ ਤੁਸੀਂ ਸਿਕਿਉਰਿਟੀ ਤੁਸੀਂ ਸਿਕਿਉਰਿਟੀ ਹਟਾਉਣਾ ਚਾਹੁੰਦੇ ਹੋ?
Yes, ਇਸੇ ਬਾਰੇ। ਕੋਈ ਮੈਟਰ ਸੀ, ਕੋਈ ਕਨੈਕਟਡ ਮੈਟਰ ਸੀ। ਇੱਕ ਵਾਰ ਫੋਨ ਕੀਤਾ ਇਹਨਾਂ ਦੇ ਦਫ਼ਤਰ, ਕੋਈ ਜਵਾਬ ਨਹੀਂ। ਦੂਸਰੇ ਵਾਰ ਇਹਨਾਂ ਨੇ ਮੋਬਾਈਲ ਦੇ ਉੱਪਰ ਫੋਨ ਕੀਤਾ, ਕੋਈ ਜਵਾਬ ਨਹੀਂ, ਚੌਵੀ ਘੰਟੇ ਬਾਅਦ ਡਿਲੀਟ ਹੋ ਜਾਂਦਾ ਉਹ। ਤੀਸਰੇ ਵਾਰ ਪੰਜਾਬ ਗਵਰਨਮੈਂਟ ਦੇ ਕਿਸੇ ਸੀਨੀਅਰ ਅਫਸਰ ਨੇ ਇਹਨੂੰ ਫੋਨ ਕੀਤਾ, Niranjan Singh wants to meet you, ਕੋਈ ਜਵਾਬ ਨਹੀਂ। ਤੁਸੀਂ ਕੀ ਲੱਗੇ ਹੋ?
ਨਰਿੰਦਰ
You are government employee, you retire tomorrow.
ਹੂੰ।
ਕਿਸ ਗੱਲ ਦੀ ਐਰੋਗੈਂਸ ਹੈ ਬਈ?